ਕਿ ਰੋਜ਼ ਕੰਟੀਨਾਂ ਦੇ ਉੱਤੇ ਖਰਚੇ ਸਾਡੇ ਕਰਵਾਉਂਦੀ ਰਹੀ।
ਪੀਜ਼ੇ, ਬਰਗਰ, ਪੇਸਟੀਆਂ ਖਾਰੇ ਕੀ ਕੀ ਮੰਗਵਾਉਂਦੀ ਰਹੀ।
ਚੁੱਕ ਵਿੱਚ ਆ ਕੇ ਗੈਰਾਂ ਦੇ ਸਾਡੀ ਮੋੜ ਦਿੱਤੀ ਮੁੰਦੀ।
ਨੀ ਤੂੰ ਪੜਨ ਲੱਗੀ ਪਟਿਆਲੇ, ਬੁਢਲਾਡੇ ਕਿਹੜਾ ਬੀਏ ਨਹੀਂ ਹੁੰਦੀ।
ਭੁੱਲ ਗਈ ਮਿੰਨੀ ਬੱਸ ਜਿਹਦੇ ਤੇ ਚੜ ਕੇ ਜਾਂਦੀ ਸੀ।
ਤੇਰੀਆਂ ਮੈਂ ਤੇਰੀਆਂ ਸੌਹਾਂ ਖਾਂਦੀ ਸੀ।
ਸਟਰੇਟ ਕਰਾਉਣਾ ਸਿੱਖ ਗਈ ਤੂੰ ਕੁੜੀਏ ਵਾਲਾਂ ਨੂੰ।
ਕਿੱਥੇ ਗਈ ਉਹ ਪਹਿਲਾਂ ਵਾਲੀ ਗੁੱਤ ਤੇਰੀ ਗੁੰਦੀ?
ਨੀ ਤੂੰ ਪੜਨ ਲੱਗੀ ਪਟਿਆਲੇ, ਬੁਢਲਾਡੇ ਕਿਹੜਾ ਬੀਏ ਨਹੀਂ ਹੁੰਦੀ। ਰੱਬ ਜਿੱਡਾ ਸੀ ਮਾਣ ਤੂੰ ਕੱਖੋਂ ਹੌਲੇ ਕਰ ਗਈ ਨੀ।
ਯਾਰ ਹੋ ਗਏ ਬਦਨਾਮ, ਤੇਰੀ ਤਾਂ ਗੁੱਡੀ ਚੜ ਗਈ ਨੀ।
ਗਮ ਤੇਰੇ ਵਿੱਚ ਸੁੱਕ ਚੱਲਿਆ ਮੁੰਡਾ ਛਾਤੀ ਸੀ ਗੁੰਦੀ।
ਨੀ ਤੂੰ ਪੜਨ ਲੱਗੀ ਪਟਿਆਲੇ,
ਬੁਢਲਾਡੇ ਕਿਹੜਾ ਬੀਏ ਨਹੀਂ ਹੁੰਦੀ। ਜਦੋਂ ਰੀਚਾਰਜ ਤੇ ਰੀਚਾਰਜ ਕਰਵਾਉਂਦਾ ਸੀ,
ਨਾਗਰੇ ਦਾ ਮਨਜੀਤ ਉਦੋਂ ਤੈਨੂੰ ਬੜਾ ਹੀ ਭਾਉਂਦਾ ਸੀ।
ਤੇਰੇ ਪੂਰ ਦਾ ਰਿਹਾ ਮੈਂ ਸ਼ੌਕ,
ਬਾਪੂ ਨੂੰ ਲਾਉਂਦਾ ਰਿਹਾ ਕੁੰਡੀ।
ਨੀ ਤੂੰ ਪੜਨ ਲੱਗੀ ਪਟਿਆਲੇ,
ਬੁਢਲਾਡੇ ਕਿਹੜਾ ਬੀਏ ਨਹੀਂ ਹੁੰਦੀ ਅਮਨਿਆ।
ਵਾਹ ਵੇ ਨੌਜਵਾਨੋ, ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ।